ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰੀਏ ਵੀਡੀਓ ਸ਼ੁਰੂ। ਤੇ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਹੜੇ ਪੁਰਾਣੇ, ਸੋਹਣੇ ਸੋਹਣੇ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਲਓ ਜੀ, ਆਪਾਂ ਲਾਈਏ ਸਬਜ਼ੀ ਨੂੰ ਤੜਕਾ। ਅੱਜ ਆਪਾਂ ਬਣਾਉਣੀ ਆਲੂ ਤੇ ਬੈਂਗਣ ਦੀ ਸਬਜ਼ੀ। ਆਹ ਲਸਣ ਚੀਰ ਲਿਆ, ਆਹ ਟਮਾਟਰ, ਹਰੀ ਮਿਰਚ, ਆਹ ਪਿਆਜ਼। ਇੱਧਰ ਆਪਾਂ ਧਰਤਾ ਪਾ ਕੇ ਰਿਫਾਇੰਡ, ਘਿਓ, ਤੇਲ, ਵਿੱਚ ਪਾ ਦਈਏ ਥੋੜ੍ਹਾ ਜਿਹਾ ਜੀਰਾ। ਲਓ ਜੀ, ਨਾਲ ਹੀ ਹੁਣ ਆਪਾਂ ਪਾ ਦਈਏ ਪਿਆਜ਼। ਧੁੱਪ ਦਾ ਕਰਕੇ ਦੀਂਹਦਾ ਨਹੀਂ ਹੈ ਨਾ। ਇੱਧਰ ਇੱਧਰ ਧੁੱਪ ਬੜੀ ਪੈਂਦੀ ਹੈ, ਆਪਾਂ ਬਾਰੀ ਢੋਲ ਕੇ। ਲਓ। ਚਾਹ ਆਪਾਂ ਲਈ ਸੀ, ਭਾਂਡਾ ਛੰਨਾ ਸਾਫ਼ ਕਰ ਲਿਆ ਵਾ। ਆਹ ਰਾਤ ਦੀ ਆਲੂ ਮਟਰਾਂ ਦੀ ਸਬਜ਼ੀ ਵਾਲਾ ਕੂਕਰ ਵੀ ਵਿਹਲਾ ਆ। ਮੈਂ ਕਿਹਾ ਤੜਕਾ ਲਾਉਣਾ ਤਾਂ ਹੈਗਾ, ਹੌਲੀ ਹੌਲੀ ਤੜਕਾ ਲਾਈਏ, ਫਿਰ ਇੱਕੋ ਦਮ ਹੀ ਸਾਰੇ ਕੰਮ ਦੇ ਬੋਝ ਜਿਹਾ ਪੈ ਜਾਂਦਾ। ਤੜਕਾ ਲਾ ਕੇ ਆਹ ਦੁੱਧ ਵਾਲਾ ਸਕਲਾ, ਇਹਦੇ 'ਚ ਪਾ ਲਿਆ ਪਾਣੀ, ਮੈਂ ਕਿਹਾ ਇਹਦਾ ਆਟਾ ਗੁੰਨ੍ਹ ਲੈਂਦੇ ਹਾਂ। ਲਓ ਜੀ, ਆਪਾਂ ਲਾਈਏ ਤੜਕਾ ਰਲ ਮਿਲ ਕੇ। ਵਾਹਿਗੁਰੂ, ਮਹਾਰਾਜ ਸੱਚੇ ਪਾਤਸ਼ਾਹ। ਨਮਕ ਜਿਹੜਾ ਆਪਾਂ ਪਾਉਣਾ ਨਾਲ ਹੀ ਪਾ ਦੇਣਾ। ਪੱਖਾ ਛੱਡ ਆਵਾਂ ਲੌਬੀ ਵਾਲਾ। ਹੁਣ ਆਪਾਂ ਪਾ ਲਈਏ ਟਮਾਟਰ।
ਹੁਣ ਆਪਾਂ ਪਾ ਦਈਏ ਮਿਰਚ ਮਸਾਲਾ। ਆ ਲਓ ਜੀ। ਸਬਜ਼ੀ ਆਪਾਂ ਕਰਾਰੀ ਜਿਹੀ ਬਣਾਉਣੀ ਆ, ਮਿੱਠੀ ਜਿਹੀ ਨਹੀਂ ਬਣਾਉਣੀ, ਉੱਜਲ ਜਿਹੀ। ਫਿਰ ਜੇ ਖਾਧੀ ਨਾ ਤੇ ਕੀ ਫਾਇਦਾ। ਲਓ ਜੀ। ਹੁਣ ਥੋੜ੍ਹਾ ਜਿਹਾ ਪਾ ਲਈਏ। ਮੈਂ ਤੇ ਆਪਣੇ ਹਿਸਾਬ ਨਾਲ ਲੂਣ ਮਸਾਲਾ ਪਾਇਆ, ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਕਿਉਂਕਿ ਸਾਡੀ ਪੰਜਾਂ ਜੀਆਂ ਦੀ ਸਬਜ਼ੀ। ਅਸੀਂ ਵੱਧ ਘੱਟ ਵੀ ਬਣਾਉਣੀ ਆ। ਲਓ ਜੀ। ਵਿੱਚ ਘੁੱਟ ਕੁ ਪਾ ਲਈਏ ਪਾਣੀ, ਇੱਕ ਤਾਂ ਮਸਾਲੇ ਰਲ ਜਾਣ, ਇੱਕ ਜਿਹੜੇ ਆਲੂ ਹੋਣੇ ਉਹ ਵੀ ਗਲ ਜਾਣ। ਸਬਜ਼ੀ ਨੂੰ ਲੱਗ ਗਿਆ ਤੜਕਾ। ਵੇਖਣ ਨੂੰ ਲੱਗਦੀ ਹੈ ਤੇ ਬਹਿ ਜਾਣੀ, ਖੁਸ਼ਕ ਵੀ ਹੋ ਜਾਣੀ ਛਾਂ ਜੀ। ਬੈਂਗਣ ਤੁਹਾਨੂੰ ਪਤਾ ਫੁੱਲਵੇਂ ਫੁੱਲਵੇਂ ਜਿਹੇ ਆ। ਬੜੇ ਦਿਨਾਂ ਬਾਅਦ ਅੱਜ ਆਲੂ ਬੈਂਗਣ ਦੀ ਸਬਜ਼ੀ ਬਣਾਈ। ਭੜਥਾ ਤੇ ਚੱਲ ਬਣਾ ਹੀ ਲਿਆ ਕਿੰਨੀ ਵਾਰੀ, ਅੱਜ ਮੈਂ ਕਿਹਾ ਇਹੋ ਬਣਾਵਾਂ। ਲਓ ਜੀ, ਇਹਨੂੰ ਲਈਏ ਆਪਾਂ ਢੱਕ।
ਲਓ ਜੀ, ਸਬਜ਼ੀ ਨੂੰ ਵੇਖੋ ਲੱਗ ਗਿਆ ਤੜਕਾ, ਵਿੱਚ ਪਾ ਤਾ ਪਾਣੀ। ਇਹ ਨਾਲੇ ਤੇ ਆਲੂ ਗਲਣਗੇ ਤੇ ਨਾਲੇ ਤੇ ਮਸਾਲਾ ਜਿਹੜਾ ਸੀ ਉਹਦਾ ਕਰਕੇ ਪਾਣੀ ਪਾਉਣਾ ਪਿਆ। ਕੋਈ ਨਹੀਂ, ਹੁਣ ਆਪਾਂ ਗੈਸ ਰਹਿਣ ਦੇਣਾ ਫੁੱਲ, ਮਿੰਟੋ ਮਿੰਟ ਸਬਜ਼ੀ ਜਾਣੀ ਬਣ। ਤੇ ਚਲੋ ਫਿਰ ਆਪਾਂ ਲਿਆਉਣੇ ਦੁੱਧ, ਉਬਾਲਾ ਦਵਾਉਣੇ। ਬੜੇ ਦਿਨਾਂ ਬਾਅਦ ਸਬਜ਼ੀ ਬਣਾਈ। ਭੜਥਾ ਭੁੜਥਾ ਤੇ ਆਪਾਂ ਬਣਾਉਂਦੇ ਹੀ ਰਹੇ, ਸਿਰਫ ਆਲੂ ਬੈਂਗਣਾਂ ਦੀ ਸਬਜ਼ੀ ਨਹੀਂ ਬਣਾਈ। ਮੈਂ ਕਿਹਾ ਅੱਜ ਇਹੋ ਬਣਾਉਣੀ। ਚਲੋ ਮੁੜ ਕੇ ਮਿਲਦੇ ਆਂ, ਬਣੇ ਰਹੋ ਵੀਡੀਓ ਨਾਲ। ਨਾਲ ਆਪੇ ਸਬਜ਼ੀ ਬਣ ਜੇ ਤੇ ਨਾਲੇ ਹੁਣ ਆਪਾਂ ਗੈਸ ਨਿੱਕੇ ਦੇ ਉੱਤੇ ਨਾ ਬਾਲ ਕੇ ਤੇ ਕੜਾਹੀ ਇੱਧਰ ਕਰ ਦੇਣੀ, ਕਿਉਂਕਿ ਵੱਡਾ ਗੈਸ ਜਿਹੜਾ ਨਾ ਇਹ ਜ਼ਿਆਦਾ ਹੀ ਬਲਦਾ ਵਾ। ਚਲੋ ਇੱਥੇ ਹਿਸਾਬ ਜਿਹੇ ਨਾਲ ਬਣੂ, ਹਿਸਾਬ ਜਿਹੇ ਨਾਲ ਕੀ, ਬਲਦਾ ਤੇ ਇਹ ਵੀ ਗੜੀ ਹੋਣਾ ਵਾਹਵਾ। ਇਹ ਬਣਵਾਉਂਦੇ ਚੁੱਲ੍ਹੇ ਤੇ, ਭਾਈ ਇਹਦੇ ਵਾਲ ਜ਼ਿਆਦਾ ਪਾ ਗਿਆ। ਫੱਕੇ ਵੱਢਦਾ ਗੈਸ ਵਾਲੇ, ਝੱਟ ਮਹੀਨਾ ਵੀ ਨਹੀਂ ਕੱਢਦਾ ਸਿਲੰਡਰ। ਚਲੋ ਜੀ, ਆਪਾਂ ਅੰਦਰ ਚੱਲ ਗਏ, ਤੜਕਾ ਲੱਗ ਗਿਆ। ਸਬਜ਼ੀ ਦੀ ਜ਼ਿਆਦਾ ਗੱਲ ਸੀ, ਘੱਟ ਚੀਰ ਕੇ ਹੁਣ ਆਪਾਂ ਤੜਕਾ ਲਾ ਲਿਆ। ਚਾਹ ਬਣਾਉਣ ਤੋਂ ਪਹਿਲਾਂ ਮੈਂ ਸਾਰੀ ਐਨ ਤਿਆਰੀ ਕਰਕੇ ਤੇ ਫੇਰ ਹੀ ਤੜਕਾ ਲਾਇਆ। ਫਿਰ ਮੈਂ ਹੁਣ ਇਹਨੂੰ ਟਾਈਮ ਲੱਗਦਾ, ਤੁਹਾਨੂੰ ਪਤਾ ਲਸਣ, ਗੰਢਾ, ਅਦਰਕ, ਮਿਰਚਾਂ, ਟਮਾਟਰ, ਆਲੂ, ਜੋ ਬੈਂਗਣ, ਨਿੱਕਾ ਨਿੱਕਾ ਕੰਮ ਚੀਰਨਾ ਕਰਨਾ। ਦਾਲ ਹੋਈ, ਛੋਲੇ ਹੋਏ, ਇਹ ਤਾਂ ਆਪਾਂ ਭੇਂ ਦੇਣੇ ਤੇ ਚੱਲ ਤੜਕਾ ਲਾ ਦੇਣਾ, ਇਹ ਕੰਮ ਸੌਖਾ। ਇਹ ਚੀਰਨੀ ਕਰਨੀ ਸਬਜ਼ੀ ਨੂੰ ਟਾਈਮ ਲੱਗਦਾ, ਇਹ ਵਿਹਲਾ ਟਾਈਮ ਮੰਗਦੀ ਸਬਜ਼ੀ। ਚਲੋ ਕੋਈ ਗੱਲ ਨਹੀਂ, ਆਪਾਂ ਵਿਹਲੇ ਟਾਈਮ ਫਿਰ ਇਹਨੂੰ ਲੱਗ ਕੇ ਚੀਰ ਕਰ ਲਿਆ ਮੁੜ ਕੇ। ਤੇ ਚਲੋ ਦੁੱਧ ਲਿਆਉਣੇ, ਫਿਰ ਮਿਲਦੇ ਆਂ। ਲਓ ਜੀ, ਇੱਕ ਵਾਰੀ ਆਪਾਂ ਲਾ ਕੇ ਤੜਕਾ ਚੱਲ ਗਏ ਸੀ ਅੰਦਰ। ਹੁਣ ਆਪਾਂ ਫੇਰ ਆਏ ਆਂ ਤੇ ਵੇਖੋ ਸਬਜ਼ੀ ਦੇ ਰੰਗ ਮੇਲੇ ਕੀ ਵਿਖਾਉਂਦੀ ਆ। ਲਓ ਜੀ, ਬਣੀ ਗਈ ਜੀ, ਬਹੁਤ ਵਧੀਆ ਬਣ ਗਈ। ਮਹਾਰਾਜ ਇੱਜ਼ਤ ਪੱਤ ਰੱਖੇ। ਮੈਂ ਤਾਂ ਕੋਈ ਵੀ ਕੰਮ ਕਰਨ ਲੱਗੀ ਆਂਹਦੀ ਹੁੰਦੀ, ਮਾਲਕਾ ਤੂੰ ਹੀ ਆ, ਤੇਰੇ ਹੱਥ ਹੀ ਇੱਜ਼ਤ ਪੱਤ। ਲਓ ਜੀ, ਕਿੰਨੀ ਵਧੀਆ ਬਣ ਗਈ, ਪਰ ਰਸ ਮਿੱਸੀ ਜਿਹੀ ਨਹੀਂ ਬਣਾਉਣੀ, ਇਹਦਾ ਵੈਸੇ ਵੀ ਆਪਾਂ ਫਿਰ ਵੀ ਪਾਣੀ ਸੁਕਾਉਣਾ ਵਾ। ਲਾਗੇ ਮਿਸਤਰੀ ਲੱਗੇ, ਸਾਰੀ ਦਿਹਾੜੀ ਜਾਨ ਖਾ ਲੈਂਦੇ, ਕਦੀ ਵਾਇਰਿੰਗ ਵਾਲੇ, ਕਦੀ ਕੁਛ, ਕਦੀ ਕੁਛ, ਕਦੀ ਕੁਛ। ਬੜਾ ਖੜਾਕ ਕਰਦੇ ਆ, ਪਰੇਸ਼ਾਨ ਕੀਤਾ ਪਿਆ ਵੇ। ਮੈਂ ਕਿਹਾ ਬਣ ਜੇ ਐਨ ਪਾਣੀ ਸੁਕਾ ਲਈਏ ਆਪਾਂ, ਪਾਣੀ ਰੱਖ ਕੇ ਕੀ ਕਰਨਾ। ਨਾਲੇ ਰਸ ਮਿੱਸੀ ਨਹੀਂ ਇਹ ਖਾਂਦੇ, ਇਹਨਾਂ ਨੇ ਸੁੱਕੀ ਖਾਣੀ ਹੈ। ਲਓ ਜੀ, ਵੇਖੋ।
ਆਹ ਪਾਣੀ ਸੁੱਕ ਜੇ, ਫਿਰ ਆਪਾਂ ਗੈਸ ਕਰ ਲੈਂਦੇ ਬੰਦ। ਟਾਈਮ ਬੜਾ ਹੋਣ ਡਿਆ, ਦੋਧੀ ਦੇ ਆਉਣ 'ਚ ਟਾਈਮ ਬੜਾ ਰਹਿੰਦਾ, 6, 6:15 ਦੋਧੀ ਨੇ ਆਉਣਾ। ਚਲੋ, ਹੁਣ ਆਪਾਂ ਢੱਕ ਦਿੰਦੇ ਹਾਂ। ਚੱਲ ਗਏ ਫੇਰ ਅੰਦਰ, ਕਿਉਂਕਿ ਗਰਮੀ ਆ, ਇੱਥੇ ਕੀ ਕਰਨਾ, ਇੱਥੇ ਨੀ ਖਲੋਤਾ ਜਾਂਦਾ ਰਸੋਈ 'ਚ। ਆਂਦੀ ਦਾ ਸੇਕ ਬੜਾ ਵੇ ਸਾਹਮਣੇ ਪੈਂਦਾ ਬਾਰੀ ਦਾ, ਇਹ ਬਾਰੀ। ਸਿਆਲ 'ਚ ਸੁੱਖ ਨਹੀਂ, ਪੂਰੀ ਧੁੱਪ ਨਹੀਂ ਆਉਂਦੀ, ਗਰਮੀਆਂ 'ਚ ਸੇਕ ਵੱਜਦਾ। ਭਾਂਡਾ ਛੰਨਾ ਤੇ ਆਵੇ ਸਾਰਾ ਮੈਂ ਸਾਫ਼ ਕਰ ਗਈ ਅੱਜ, ਸਬਜ਼ੀ ਕੱਟ ਕੁੱਟ ਕੇ ਜਦੋਂ ਰੱਖੀਆਂ, ਕਿੰਨੇ ਭਾਂਡੇ ਹੋ ਜਾਂਦੇ ਤੁਹਾਨੂੰ ਪਤਾ, ਜਿੰਨੀਆਂ ਵਰਾਇਟੀਆਂ ਕੱਟਣੀਆਂ ਓਨੇ ਭਾਂਡੇ। ਚਲੋ ਜੀ।